ਹਲਕਾ ਦਾਖਾ ਤੋਂ ਐਮਐਲਏ ਮਨਪ੍ਰੀਤ ਸਿੰਘ ਯਾਲੀ ਵੱਲੋਂ ਹੜਪੀੜਿਤ ਇਲਾਕਿਆਂ ਵਿੱਚ ਪਸ਼ੂਆਂ ਦਾ ਚਾਰਾ ਅਤੇ ਹੋਰ ਸਾਜੋ-ਸਮਾਨ ਭੇਜਿਆ ਗਿਆ। ਇਸ ਮੌਕੇ ਮਨਪ੍ਰੀਤ ਸਿੰਘ ਯਾਲੀ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਖਾਸ ਅਪੀਲ ਕੀਤੀ। ਆਓ ਸੁਣੀਏ ਕੀ ਉਹਨਾਂ ਖਾਸ ਅਪੀਲ ਕੀਤੀ। ਸੋਰਨ ਫਤਿਹ ਬਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿਹੜੀ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਨੇ ਜਿਸ ਕਰਕੇ ਬਹੁਤ ਵੱਡਾ ਕਿਸਾਨਾਂ ਦਾ ਫਸਲਾਂ ਦਾ ਜਿੱਥੇ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ। ਪਸ਼ੂ ਡੰਗਰ ਦਾ ਨੁਕਸਾਨ ਹੋਇਆ ਸੋ ਅੱਜ ਉੱਥੇ ਜਿਹੜੀਆਂ ਕੈਂਪ ਚੱਲ ਰਹੇ ਨੇ ਲੋਕਾਂ ਦੀ ਸਹਾਇਤਾ ਦੇ ਲਈ ਉਹਨਾਂ ਕੈਂਪਾਂ ਤੋਂ ਜੋ ਵੀ ਡਿਮਾਂਡ ਸਾਡੇ ਕੋਲੇ ਆ ਰਹੀ ਹੈ ਜਿਤੋਂ ਤੋ ਹੜ ਆਏ ਨੇ ਸਾਡੀ ਕੋਸ਼ਿਸ਼ ਆ ਵੀ ਉਹ ਹਰ ਡਿਮਾਂਡ ਪੂਰੀ ਕੀਤੀ ਜਾਵੇ ਉਥੇ ਰਾਸ਼ਨ ਦੀ ਵੀ ਲੋੜ ਸੀਗੀ ਪਿਛਲੇ ਸਮੇਂ ਚ ਭੇਜਿਆ ਗਿਆ ਕਿਤੇ ਡੀਜ਼ਲ ਦੀ ਲੋੜ ਸੀ ਉਹ ਭੇਜਿਆ ਗਿਆ ਤੇ ਖਾਸ ਤੌਰ ਤੇ ਹੁਣ ਜਿਹੜੀ ਸਭ ਤੋਂ ਵੱਧ ਲੋੜ ਆ ਉਹ ਪਸ਼ੂਆਂ ਦੇ ਚਾਰੇ ਦੀ ਆ ਖਾਸ ਤੌਰ ਤੇ ਸਾਈਲੇਜ ਜਿਹੜਾ ਮੱਕੀ ਦਾ ਜਿਹੜਾ ਇਹ ਸਾਈਲੇਜ ਬਣਿਆ ਹੋਇਆ ਇਹਦੀ ਇਹਨੂੰ ਲੈ ਕੇ ਜਾਣਾ ਉੱਥੇ ਪਹੁੰਚਾਉਣਾ ਤੇ ਅੱਗੇ ਲੋਕਾਂ 'ਚ ਵੰਡ ਕਰਨੀ ਬੜੀ ਸੌਖੀ ਆ ਕਿਉਂਕਿ ਸਾਰੇ ਜਿਹੜੇ ਉੱਥੇ ਚਾਰਾ ਸੀਗਾ ਪੱਠੇ ਸੀਗੇ ਖਤਮ ਹੋ ਗਏ ਨੇ ਹਜੇ ਤਕਰੀਬਨ 2 ਮਹੀਨੇ ਇਹਦੀ ਲੋੜ ਰਹਿਣੀ ਆ ਡਿਮਾਂਡ ਰਹਿਣੀ ਆ 2 ਮਹੀਨੇ ਪੱਠੇ ਹੋ ਨਹੀਂ ਸਕਦੇ ਤੋਂ ਇਸ ਲਈ ਸਾਨੂੰ ਜੋ ਵੀ ਜਿਹੜੇ ਉੱਥੇ ਕੈਂਪ ਚੱਲ ਰਹੇ ਸੀਗੇ ਉਹਦੇ ਵਿੱਚੋਂ ਕੁਝ ਕੈਂਪ ਸਮਾਪਤ ਵੀ ਹੋਏ ਨੇ ਕਿਉਂਕਿ ਥੋੜੀ ਅੱਗੇ ਨਾਲੋਂ ਸਥਿਤੀ ਕੰਟਰੋਲ ਦੇ ਵਿੱਚ ਅੰਡਰ ਕੰਟਰੋਲ ਆ ਲੇਕਿਨ ਕੁਝ ਕੈਂਪ ਨੇ ਜਿਹੜੇ ਉਹ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਚਾਲੂ ਰਹਿਣਗੇ ਅਤੇ ਜਿਵੇਂ ਜਿਵੇਂ ਉਹ ਡਿਮਾਂਡ ਸਾਨੂੰ ਭੇਜਦੇ ਆ ਤੇ ਅਸੀਂ ਉਹਦੀ ਉੱਥੇ ਉਹ ਮੰਗ ਪੂਰੀ ਕਰ ਰਹੇ ਆ ਖਾਸ ਤੌਰ ਤੇ ਵੱਖ-ਵੱਖ ਜਿਹੜੇ ਦੂਜੇ ਪਿੰਡਾਂ ਦੇ ਸਾਡੇ ਦਾਨੀ ਸੱਜਣ ਨੇ ਸਾਡੇ ਐਨਆਰਆਈ ਵੀਰ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਉਹ ਕੋਈ ਵੀ ਸਮਗਰੀ ਭੇਜਣੀ ਚਾਹੁੰਦੇ ਆ ਉਹਨਾਂ ਕੈਂਪਾਂ ਦੇ ਵਿੱਚ ਜਾਂ ਉਹਨਾਂ ਲੋਕਾਂ ਦੀ ਕੋਈ ਹੜਪੀੜਤ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਆ ਤਾਂ ਜਰੂਰ ਉਹਨਾਂ ਕੈਂਪਾਂ ਨਾਲ ਸੰਪਰਕ ਕਰ ਲਓ ਸਾਡੇ ਨਾਲ ਸੰਪਰਕ ਕਰ ਲਓ ਅਸੀਂ ਤੁਹਾਨੂੰ ਸਹੀ ਗਾਈਡੈਂਸ ਦੇ ਦਾਂਗੇ ਵੀ ਕਿਸ ਚੀਜ਼ ਦੀ ਲੋੜ ਆ ਕਿਉਂਕਿ ਡਿਮਾਂਡ ਦੇ ਹਿਸਾਬ ਨਾਲ ਹੀ ਜੇ ਅਸੀਂ ਉੱਥੇ ਸਪਲਾਈ ਭੇਜਾਂਗੇ ਤਾਂ ਲੋਕਾਂ ਨੂੰ ਜਿਹੜਾ ਉਹਦੀ ਰਾਹਤ ਦਾ ਸਹੀ ਫਾਇਦਾ ਮਿਲ ਸਕਦਾ ਸੋ ਕਈ ਵਾਰ ਹੁੰਦਾ ਕਿ ਲੋੜ ਹੁੰਦੀ ਨਹੀਂ ਅਸੀਂ ਜੇ ਸਮਾਨ ਭੇਜੀ ਜਾਂਦੇ ਆ ਅਤੇ ਸਹੀ ਜਿਹੜੀ ਸਪਲਾਈ ਆ ਪਹਿਲਾਂ ਵੀ ਮੈਂ ਹਰ ਇੱਕ ਵੀਡੀਓ ਚ ਕਿਹਾ ਕਿ ਕੈਂਪਾਂ ਰਾਹੀਂ ਲੋਕਾਂ ਨੂੰ ਸਹੀ ਸਪਲਾਈ ਲੋਕਾਂ ਤੱਕ ਜਿਹੜੀ ਪਹੁੰਚਦੀ ਆ ਕਿਉਂਕਿ ਸਾਡੇ ਜਿਹੜੇ ਨੌਜਵਾਨ ਕੰਮ ਕਰ ਰਹੇ ਉਹ ਸਰਵੇ ਕਰਕੇ ਆਉਂਦੇ ਪਹਿਲਾਂ ਸਰਵੇ ਕਰਕੇ ਲਿਸਟਾਂ ਬਣਾ ਕੇ ਫਿਰ ਉਹਨਾਂ ਦੇ ਘਰ ਘਰ ਤੱਕ ਜੋ ਵੀ ਡਿਮਾਂਡ ਆ ਚਾਹੇ ਪਸ਼ੂਆਂ ਦੇ ਲਈ ਚਾਰੇ ਦੀ ਲੋੜ ਆ ਸਾਈਲੇਜ ਦੀ ਲੋੜ ਆ ਚਾਹੇ ਕੋਈ ਫੀਡ ਚਾਹੀਦੀ ਆ ਜਾਂ ਰਾਸ਼ਨ ਦੀ ਲੋੜ ਹੈਗੀ ਆ ਸੋ ਇਸ ਢੰਗ ਦੇ ਨਾਲ ਜਿਹੜੀ ਮਦਦ ਕੀਤੀ ਜਾ ਰਹੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਜਿਹੜੀ ਜੀ ਆਪਾਂ ਮਦਦ ਕਰਨੀ ਚਾਹੁੰਦੇ ਆ ਡੀਜ਼ਲ ਦੇ ਰੂਪ ਦੇ ਵਿੱਚ ਤੇ ਬੀ ਦੇ ਰੂਪ ਦੇ ਵਿੱਚ ਅਤੇ ਖਾਦਾਂ ਦੇ ਰੂਪ ਦੇ ਵਿੱਚ ਜਿਹੜੀ ਲੋੜ ਆ ਹੁਣ ਅਗਲੀ ਫਸਲ ਜਿਹੜੀ ਕਣਕ ਦੀ ਫਸਲ ਬੀਜਣੀ ਆ ਉਹਨਾਂ ਕੋਲੇ ਉਹਦੇ ਜਿਹੜੇ ਪ੍ਰਬੰਧ ਇੱਕ ਤਾਂ ਡੀਜ਼ਲ ਦੀ ਮਦਦ ਦੀ ਲੋੜ ਹੈਗੀ ਆ ਤੇ ਬੀ ਬਹੁਤ ਲੋਕਾਂ ਦਾ ਖਰਾਬ ਹੋ ਗਿਆ ਕਿਉਂਕਿ ਪਾਣੀ ਆ ਗਿਆ ਕਰਕੇ ਉਹ ਸਾਰਾ ਬੀ ਖਰਾਬ ਹੋ ਗਿਆ ਬੀ ਦੀ ਲੋੜ ਪੈਣੀ ਆ ਆਪਾਂ ਜਿੰਨਾ ਵੀ ਹੋ ਸਕਦਾ ਉਹਨਾਂ ਲੋਕਾਂ ਨੂੰ ਅਗਲੀ ਫਸਲ ਬੀਜਣ ਲਈ ਜੇ ਮਦਦ ਕਰਨੀ ਚਾਹੁੰਦੇ ਆ ਤਾਂ ਆਪਾਂ ਸੀਡ 来 ਤੇ ਖਾਦਾਂ ਦਾ ਪ੍ਰਬੰਧ ਕਰਕੇ ਦਈਏ ਤੇ ਡੀਜ਼ਲ ਦਾ ਪ੍ਰਬੰਧ ਕਰਕੇ ਦਈਏ ਆਉਣ ਵਾਲੇ ਦਿਨਾਂ ਵਿੱਚ ਲੇਕਿਨ ਹਜੇ ਘੱਟੋ ਘੱਟ 1.5 ਮਹੀਨਾ ਇਹ ਜਿਹੜੀ ਸਾਈਲੇਜ ਦੀ ਲੋਡ ਪੈਣੀ ਆ ਸੋ ਇੱਥੇ ਅਸੀਂ ਕਾਫੀ ਸਾਈਲੇਜ ਆ ਜਿਹੜਾ ਬੁੱਕ ਰਾਇਆ ਹੋਇਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੀ ਲੋਡ ਪਊਗੀ ਤਾਂ ਅਸੀਂ ਧੰਨਵਾਦ ਕਰਦੇ ਆਂ ਡਾਕਟਰ ਸਾਹਿਬ ਦਾ ਹਰਵਿੰਦਰ ਸਿੰਘ தோਥੜ ਜੀ ਦਾ ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਤੇ ਪਿਛਲੇ ਸਮੇਂ ਵਿੱਚ ਬਹੁਤ ਸਾਰੀਆਂ ਗੱਡੀਆਂ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਮੇ ਜਿੰਮੇ ਲੋਡ ਹੋਊਗੀ ਤਾਂ ਇਸ ਤੋਂ ਵੱਧ ਵੱਧ ਗੱਡੀਆਂ ਜਿਹੜੀਆਂ ਭੇਜੀ ਜਾਣਗੀਆਂ ਅੱਜ 5 ਟਰੱਕ ਨੇ ਜਿਹੜੇ ਇਦੇ ਵਿੱਚ ਤਕਰੀਬਨ 100-100 ਕੁਆਂਟਲ ਜਿਹੜਾ ਸਾਈਲੇਜ ਹੈਗਾ ਤੇ ਉਹਦੇ ਨਾਲ ਹੋਰ ਸਮੱਗਰੀ ਜਿਹੜੀ ਜਿਵੇਂ ਜਿਵੇਂ ਡਿਮਾਂਡ ਸੀਗੀ ਉਹ ਸਾਰੀ ਅੱਜ ਜਿਹੜੀ ਵੱਖ-ਵੱਖ ਥਾਵਾਂ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤੇ ਧਰਮਕੋਟ ਦੇ ਵਿੱਚ ਅਜਨਾਲਾ ਰਮਦਾਸ ਇਹ ਸਾਰੀਆਂ ਗੱਡੀਆਂ ਨੇ ਜਿਹੜੀਆਂ ਇਹ ਭੇਜੀਆਂ ਜਾ ਰਹੀਆਂ ਨੇ ਸੋ ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਇਹ ਮਦਦ ਹੈਗੀ ਇਹ ਜਾਰੀ ਰਹੂਗੀ ਸੋ ਜਿੱਥੇ ਵੀ ਸਾਡੀ ਲੋੜ ਆ ਅਸੀਂ ਲਟਕੇ ਤੁਹਾਡਾ ਸਾਥ ਦੇਵਾਂਗੇ ਸੋ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ